ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਆਪਾਂ ਸਾਰੇ ਠੀਕ ਹੈ ਜੀ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਹੋਲੀ ਜੀ। ਹੋਲੀ ਸਾਰਿਆਂ ਨੂੰ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਤੇ ਪਾਵਰਫੁਲ ਡਰਿੰਕ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਆਪਾਂ ਤਿੰਨ ਗਲਾਸ, ਅਸੀਂ ਤਿੰਨ ਗਲਾਸ ਲਏ ਬਣਾਉਣਾ ਏ, ਤੇ ਆਪਾਂ ਤਿੰਨ ਗਲਾਸ ਪਾਣੀ ਦੇ ਲਏ, ਸਿੰਪਲ ਹੀ ਨੋਰਮਲ ਹੈ ਜਿਹੜਾ। ਤੇ ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਕਾਲਾ ਨਮਕ ਪਾਇਆ ਏ ਤੇ ਦੋ ਕੁ ਚਮਚੇ ਆਪਾਂ ਇਹਦੇ ਵਿੱਚ ਪਾਏ ਆ ਜੀ glucose ਦੇ, ਤੇ ਇਹ ਔਰੇਂਜ ਫਲੇਵਰ ਦਾ glucose ਹੈ। ਤੇ ਤਿੰਨ ਚਮ ਦੋ ਚਮਚੇ ਹੀ ਆਪਾਂ ਪਾਵਾਂਗੇ ਸ਼ੱਕਰ ਦੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਬਹੁਤ ਪਾਵਰਫੁਲ ਡਰਿੰਕ ਹੁੰਦੀ ਹੈ। ਜਦੋਂ ਵੀ ਤੁਸੀਂ ਲੋ ਫੀਲ ਕਰੋ ਨਾ, ਤਾਂ ਤੁਸੀਂ ਬਣਾ ਕੇ ਤੁਰੰਤ ਪੀ ਲਓ ਤੇ ਤੁਹਾਨੂੰ ਡਾਕਟਰ ਕੋਲ ਜਾਣ ਦੀ ਬਿਲਕੁਲ ਲੋੜ ਨਹੀਂ। ਜਦੋਂ ਤੁਹਾਡਾ ਬਲੱਡ ਘਟਿਆ ਹੋਵੇ ਤਾਂ ਵੀ ਇਹ ਪੂਰਾ ਕਰ ਦਿੰਦਾ ਹੈ। ਤੇ ਦੋ ਚਮਚੇ ਆਪਾਂ ਨਿੰਬੂ ਦਾ ਜੂਸ ਪਾਇਆ ਹੈ। ਦੋ ਨਿੰਬੂ ਸੀਗੇ ਜਿਹੜੇ ਆਪਾਂ ਨਿਚੋੜ ਕੇ ਰੱਖ ਲਏ ਸੀਗੇ ਪੁਣ ਕੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਘੋਲ ਕੇ ਤੁਸੀਂ ਤੇ ਸਰਵ ਕਰ ਸਕਦੇ ਆ। ਤੇ ਆਪਾਂ ਇਹਨੂੰ ਪੁਣ ਲੈਂਦੇ ਹਾਂ। ਕਈ ਵਾਰੀ ਸ਼ੱਕਰ ਦੇ ਵਿੱਚ ਕੁਛ ਹੁੰਦਾ ਏ, ਤਾਂ ਕਰਕੇ ਆਪਾਂ ਪੁਣ ਹੀ ਲੈਂਦੇ ਹਾਂ। ਤੇ ਆਪਾਂ ਹੁਣ ਇਹਨਾਂ ਨੂੰ ਗਲਾਸਾਂ ਦੇ ਵਿੱਚ ਪਾ ਕੇ ਤੁਸੀਂ ਜਦੋਂ ਵੀ ਤੁਹਾਨੂੰ ਲੱਗੇ ਵੀ ਵੀਕਨੈਸ ਅਸੀਂ ਮਹਿਸੂਸ ਕਰਦੇ ਹਾਂ, ਤਾਂ ਤੁਸੀਂ ਤੁਰੰਤ ਹੀ ਪੰਜ ਮਿੰਟਾਂ ਦੇ ਵਿੱਚ ਹੀ ਫਰਕ ਮਹਿਸੂਸ ਕਰੋਗੇ। ਇਹ ਅਜਮਾਇਆ ਹੋਇਆ ਜੀ ਆਪਣਾ। ਲਓ ਜੀ, ਡਰਿੰਕ ਬਣ ਕੇ ਆਪਣੀ ਹੋ ਗਈ ਤਿਆਰ। ਤੁਸੀਂ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ ਵੀ ਪਿਆਇਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।